ਟਿਕਟ ਨਹੀਂ ਮੈਂ ਮੰਗਣਾ, ਐਤਕੀ ਮੰਗੀ ਟਿਕਟ। ਹੁਣ Goldy ਜੋ ਮਰਜ਼ੀ ਰੋਈ ਜਾਏ। ਦੇਖੋ, Goldy ਨੂੰ ਪਚੱਤਰ ਹਜ਼ਾਰ ਵੋਟ ਪਈ ਆ ਪਾਰਲੀਮੈਂਟ 'ਚ ਪਿਛਲੀ ਜਿਮਨੀ ਚੋਣ। ਪਾਰਟੀ ਕਿੱਦਾਂ ਦੇ ਦਿੰਦੀ ਟਿਕਟ ਤੇ ਇਨ Goldy ਨੂੰ? ਹਰਾਉਣ ਵਾਸਤੇ ਦਿੰਦੀ? ਉਹਨਾਂ ਨੇ ਦੇਖਿਆ ਕਿ ਨਿਗਾਹ ਮਾਰੀ ਆਲੇ ਦੁਆਲੇ ਪੰਜਾਬ ਵਿੱਚ, ਉਹਨਾਂ ਨੂੰ ਇਹ ਲੱਗਿਆ ਯਾਰ ਖਹਿਰਾ ਯੋਗ ਆਦਮੀ ਆ, ਇਹ ਸਾਰਿਆਂ ਦੀ ਲੜਾਈ ਲੜਦਾ, ਮੂਸੇ ਵਾਲੇ ਦੀ ਵੀ ਲੜਦਾ, ਇਹ ਇਹ ਭਾਨੀ ਸਿੱਧੂ ਦੀ ਵੀ ਲੜਦਾ, ਇਹ ਸ਼ੁਭਕਰਨ ਜਿਹੜਾ ਕਿਸਾਨਾਂ ਦੀ ਵੀ ਲੜਦਾ, ਇਹ ਮੋਰਚਿਆਂ 'ਚ ਵੀ ਜਾਂਦਾ, ਇਹ ਮੱਤੇਵਾੜੇ ਦਾ ਵੀ ਇਨਸਾਫ ਮੰਗਦਾ ਅ, ਜੰਗਲ ਦਾ, ਇਹ ਅ, ਜਿਹੜਾ ਅੰਮ੍ਰਿਤ ਭਾਈ ਅੰਮ੍ਰਿਤਪਾਲ ਦਾ ਮੋਰਚਾ ਅੰਮ੍ਰਿਤਸਰ ਐਨਐਸਐਲਆਈ ਉੱਥੇ ਵੀ ਜਾਂਦਾ। ਇਹ ਕਿਹੜੀ ਲੜਾਈ? ਗੁਰੂ ਗ੍ਰੰਥ ਸਾਹਿਬ ਦੀ ਲੜਾਈ ਇਹ ਲੜਦਾ। ਤੇ ਉਹਨਾਂ ਨੂੰ ਲੱਗਿਆ ਕਿ ਯਾਰ ਇਹ ਬੰਦਾ ਠੀਕ ਹੈਗਾ, ਇਹਨੂੰ ਖੜਾ ਕੀਤਾ ਜਾਵੇ। ਹੁਣ ਜਦੋਂ ਐਮਪੀ ਬਣ ਜਾਂਦਾ ਨਾ, ਉਹਦੇ ਕੋਲ ਸਾ- ਸਾਡੇ ਕੋਲ ਤਿੰਨ ਜ਼ਿਲ੍ਹੇ ਨੇ, ਮਲੇਰਕੋਟਲਾ, ਸੰਗਰੂਰ ਤੇ ਬਰਨਾਲਾ। ਮੈਂ ਤਿੰਨ ਅ, ਜ਼ਿਲ੍ਹਿਆਂ ਦਾ ਮੋਨੀਟਰਿੰਗ ਕਮੇਟੀ ਹੁੰਦੀ ਆ, ਡੀਸੀ, ਐਸਐਸਪੀ ਸਮੇਤ ਸਾਰੇ ਮਹਿਕਮਿਆਂ ਦੇ ਅਫਸਰ ਆਪਣੇ ਥੱਲੇ ਆ ਜਾਣੇ, ਆਪਣੇ ਥੱਲੇ ਇੱਦਾਂ। ਉਹਨਾਂ ਤਿੰਨ ਵਿਜੀਲੈਂਸ ਮੋਨੀਟਰਿੰਗ ਕਮੇਟੀਆਂ, ਤਿੰਨਾਂ ਜ਼ਿਲ੍ਹਿਆਂ ਦਾ ਮੈਂ ਚੇਅਰਮੈਨ ਹੋਊਂਗਾ। ਉੱਥੋਂ ਮੈਂ ਸਭ ਨੂੰ ਇਨਸਾਫ ਲੈ ਕੇ ਦਊਂਗਾ। ਇਹ ਕਰਨ ਤਾਂ ਸਹੀ ਕੋਈ ਗਲਤ ਕੰਮ, ਇਹ ਪੈਸੇ ਤਾਂ ਚੱਕ ਕੇ ਖਰਚ ਕਰਨ ਗਲਤ, ਨਾ ਦੇਣ ਗਰੀਬਾਂ ਨੂੰ ਕੱਚੇ ਮਕਾਨਾਂ ਦੇ ਪੈਸੇ। ਮੈਂ ਤੁਹਾਨੂੰ ਲੈ ਕੇ ਦਊਂ, ਮੈਂ ਬੈਠਾ ਹੋਊਂਗਾ ਤੁਹਾਡਾ ਐਮਪੀ ਬਣ ਕੇ, ਇੱਥੇ ਬੈਠਾ ਹੋਊਂਗਾ ਤਿੰਨ ਜ਼ਿਲ੍ਹਿਆਂ।